ਕੀ ਨਾਮ ਆ ਜੀ?
ਰਕੇਸ਼ ਬਜਾਜ।
ਅੱਛਾ, ਕੀ ਗੱਲਬਾਤ ਕੀ ਹੋਈ ਆ? ਪੁਲਿਸ ਨਾਲ ਵੀ ਅਸੀਂ ਦੇਖਿਆ ਕਿ ਹੱਥੋਂ ਪਾਈ ਹੁੰਦੇ ਨਜ਼ਰ ਆਏ ਨੇ, ਕੀ ਗੱਲਬਾਤ ਹੋਈ ਆ?
ਕੋਈ ਹੱਥੋਂ ਪਾਈ ਕਿਸੇ ਨੇ ਨਹੀਂ ਕੀਤੀ ਹੈ ਜੀ। ਇਹ ਤਾਂ ਉਹ ਕਿਸੇ ਨੂੰ ਬਚਾਉਣ ਦੇ ਚੱਕਰ 'ਚ ਗਿਰਦਾ ਸੀ ਤਦ ਇਹ ਹੋਇਆ ਵਾ।
ਹਾਂਜੀ,
ਕੋਈ ਕਿਸੇ ਨਾਲ ਪੁਲਿਸ ਨਾਲ ਸਾਡੇ ਨਾਲ ਕੋਈ ਨਹੀਂ, ਨਾ ਕਿਸੇ ਪਬਲਿਕ ਨੂੰ ਅਸੀਂ ਕਰਨਾ ਹੈ, ਨਾ ਸਾਡਾ ਕੋਈ ਹਰਾਸਮੈਂਟ ਕਰਨ ਦਾ ਕੋਈ ਇਰਾਦਾ ਹੈ।
ਹਾਂ,
ਅੱਜ ਸਾਡਾ ਇਰਾਦਾ ਹੈ ਕਿ ਉਹ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਅੱਜ ਸਾਰੇ ਵਪਾਰੀ ਲੋਕ ਹੈ, ਕੋਈ ਵੀ ਦੇਖੋ ਤੁਸੀਂ, ਇਹ ਨਹੀਂ ਕੋਈ ਬੰਦਾ ਜਾਂ ਕੋਈ ਲੱਗ ਫੜ ਕੇ ਲੈਂਦਾ। ਸਾਡੀਆਂ ਭੈਣਾਂ ਮਾਤਾਵਾਂ ਸਾਰੀਆਂ ਇੱਥੇ ਨਾਲ ਬੈਠੀਆਂ। ਕਿਸੇ ਵੀ ਧਰਨੇ 'ਚ ਦੇਖਿਆ ਕਿ ਕਿਸੇ ਘਰੇਲੂ ਲੇਡੀ ਨੂੰ ਇੱਥੇ ਆ ਕੇ ਬੈਠੇ ਹੋਣ ਧਰਨਿਆਂ 'ਚ?
ਪਰ ਪੁਲਿਸ ਨੇ ਕਿਸ ਨੂੰ ਹਿਰਾਸਤ 'ਚ ਲਿਆ, ਉਹ ਨੌਜਵਾਨ ਕੌਣ ਹੈ?
ਅੱਜ ਬੈਠੇ ਆ ਆਪਾਂ। ਉਹ ਨੌਜਵਾਨ ਸਾਡੇ ਗਰੁੱਪ ਦਾ ਹੀ ਆ, ਬੀਆਰਐਸ ਨਗਰ ਦਾ ਹੀ ਮੁੰਡਾ ਹੈ, ਮੰਦਿਰ ਦਾ ਹੀ ਮੈਂਬਰ ਹੈ। ਉਹ ਇੱਕ ਬੰਦਾ ਡਿੱਗ ਰਿਹਾ ਸੀਗਾ, ਉਹ ਵੱਡੇ ਨੂੰ ਸੰਭਾਲਣ ਦੇ ਚੱਕਰ 'ਚ ਜਿਹੜੀ ਅਣਗਹਿਲੀ ਹੋ ਗਈ ਹੈ। ਕੋਈ ਇਹੋ ਜਿਹਾ ਕਿਸੇ ਨੂੰ ਕੋਈ ਮਤਲਬ ਨਹੀਂ ਹੈ ਕਿ ਸਾਡੇ ਲਈ ਪੁਲਿਸ ਸਾਡੇ ਲਈ ਸਾਰੇ ਆਦਰ ਜਿਹੜੀ ਸਾਡੀ ਰੱਖਿਆ ਕਰਦੀ ਹੈ, ਸਾਡੇ ਆਦਰਨੀ ਹੈ।
ਪੁਲਿਸ
ਸਾਡੇ ਮਨ 'ਚ ਉਹਨਾਂ ਪ੍ਰਤੀ ਕੋਈ ਨਹੀਂ ਹੈਗਾ, ਉਹ ਸਾਡੇ ਨਾਲ ਜੁੜੇ ਵੀ ਹੋਏ ਆ, ਲੇਕਿਨ ਉਸਦਾ ਰਿਜ਼ਲਟ ਨਹੀਂ ਨਿਕਲ ਰਿਹਾ। ਅੱਜ ਸਾਰਾ ਧਰਨਾ ਸਿਰਫ ਰਿਜ਼ਲਟ ਨੂੰ ਲੈ ਕੇ ਹੈ ਕਿ ਜਲਦੀ ਜਲਦੀ ਤੋਂ ਜਲਦੀ ਉਹਨਾਂ ਨੂੰ ਫੜਿਆ ਜਾਵੇ।
ਕਿਹੜਾ ਰੋਡ ਤੁਸੀਂ ਜਾਮ ਕੀਤਾ ਹੁਣ?
ਅੱਜ ਫਿਰੋਜ਼ਪੁਰ ਰੋਡ ਰੋਡ ਤੇ ਆਪਾਂ ਸਰਾਭਾ ਨਗਰ ਦੇ ਬਾਹਰ ਬੈਠੇ ਹੋਏ ਹਾਂ, ਸਰਾਭਾ ਨਗਰ ਚੌਂਕ 'ਚ।
ਅੱਛਾ, ਕਮੇਟੀ ਮੈਂਬਰ ਇੱਥੇ ਬੈਠੇ ਨੇ, ਗੱਲਬਾਤ ਕੋਈ ਪੁਲਿਸ ਨਾਲ ਕੋਈ ਗੱਲਬਾਤ ਚੱਲੀ ਹੈ?
ਪੁਲਿਸ ਵਾਲੇ ਕਹਿ ਰਹੇ ਹੈ ਕਿ ਅਸੀਂ ਜਲਦੀ ਤੋਂ ਜਲਦੀ ਕੋਸ਼ਿਸ਼ ਕਰ ਰਹੇ ਹਾਂ, ਲੇਕਿਨ ਇਹ ਸਤਾਈ ਦਿਨ ਹੋਣ ਦੇ ਬਾਵਜੂਦ ਵੀ ਇਸ ਵਿੱਚ ਕੋਈ ਹੋਇਆ ਨਹੀਂ ਹੋਇਆ। ਸਾਡੀ ਉਹ ਆ ਗਿਆ ਬੇਟਾ ਵੀ ਆ ਰਿਹਾ, ਤੇ ਆਪਾਂ ਨੂੰ ਚਾਹੀਦਾ
ਉਹ ਚੋਰ ਤਾਂ ਇਹਨਾਂ ਤੋਂ ਫੜਿਆ ਨਹੀਂ ਗਿਆ।
ਅੱਜ ਆਪਾਂ ਨੂੰ ਕੋਸ਼ਿਸ਼ ਇਹੀ ਹੈ ਕਿ ਜਲਦੀ ਤੋਂ ਜਲਦੀ ਉਹ ਦੋਸ਼ੀਆਂ ਨੂੰ ਫੜ ਕੇ ਲਿਆਵੇ, ਜੇ ਸਾਡੇ ਮਨ ਨੂੰ ਸ਼ਾਂਤੀ ਤਦ ਹੀ ਹੋਊਗੀ।
ਠੀਕ ਹੈ ਜੀ।
ਬਾਤ ਹੋਈ ਆ, ਅਸੀਂ ਦੇਖਿਆ ਕਾਫੀ ਗਹਿਮਾ ਗਹਿਮੀ ਜਿਹੜੀ ਹੋਈ ਆ ਸਰ।
ਜਿਹੜਾ ਜੀ ਇਹ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ, ਗੱਲ ਇਹ ਹੈ ਵੀ ਪੀਸਫੁਲੀ ਪ੍ਰੋਟੈਸਟ ਹੋਇਆ, ਉਹ ਇਹਨਾਂ ਦਾ ਅਧਿਕਾਰ ਹੈ।
ਹਾਂਜੀ
ਪਰ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਨਾ ਰੱਖੋ ਤੇ ਨੈਸ਼ਨਲ ਹਾਈਵੇ ਨੂੰ ਜਾਮ ਨਾ ਕਰੋ।
ਹਾਂਜੀ।
ਅਸੀਂ ਇਹਨਾਂ ਤੋਂ ਇਹੀ ਅਪੀਲ ਕਰਦੇ ਵੀ ਨੈਸ਼ਨਲ ਹਾਈਵੇ ਨੂੰ ਕਿਸੇ ਲੋਕਾਂ ਨੂੰ ਖੱਜਲ ਖਵਾਰ ਨਾ ਕਰੋ। ਜਿਹੜੇ ਤੁਹਾਡੇ ਮੁੱਦੇ ਆ ਉਹ ਤੁਸੀਂ ਆਪ ਆ ਕੇ ਸਰਕਟ ਹਾਊਸ ਦਾ ਅਸੀਂ ਹਾਲ ਖੁਲਾਇਆ ਸੀਗਾ, ਇਸੇ ਕਰਕੇ ਵੀ ਆਪਣੀ ਜਿਹੜੀ ਵੀ ਤੁਹਾਡੀ ਕੁਐਰੀਜ਼ ਹੈ ਉਹ ਕਲੀਅਰ ਕਰ ਲਓ। ਪਰ ਇੱਥੇ ਗਹਿਮੋ ਗਹਿਮੀ ਕਰਨ ਲੱਗੇ, ਇੱਕ ਦੂਜੇ ਨਾਲ ਭਿੜਨ ਲੱਗੇ, ਉਹ ਚੀਜ਼ ਗਲਤ ਹੈ ਜੀ। ਬਸ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਬਸ ਅਸੀਂ ਕੀਤਾ ਉਹ ਤੱਕ।
ਫਿਲਹਾਲ ਇੱਕ ਹੀ ਨੌਜਵਾਨ ਨੂੰ ਹਿਰਾਸਤ 'ਚ ਲਿਆ ਜਾਂ ਕੋਈ ਹੋਰ ਵੀ
ਹਾਂਜੀ, ਹਿਰਾਸਤ 'ਚ ਜੀ ਐਵੇਂ ਹੀ ਆ ਵੀ ਥੋੜਾ ਹਾਊਸ ਅਰੈਸਟ ਕੀਤਾ ਵੀ ਇਹ ਮਾਹੌਲ ਜਿਹਾ ਸ਼ਾਂਤ ਹੋ ਜਾਏ, ਇਹਨਾਂ ਨੂੰ ਸਮਝਾ ਰਹੇ ਆ ਬਸ, ਹੋਰ ਕੁਛ ਨਹੀਂ।
ਸਮਝਾ ਰਿਹਾ?
ਹਾਂਜੀ,
ਕੋਈ ਗੱਲਬਾਤ ਚੱਲ ਰਹੀ ਹੈ ਜੀ ਇਹਨਾਂ ਦੀ ਟੀਮ ਦੇ ਨਾਲ?
ਗੱਲਬਾਤ ਚੱਲ ਰਹੀ ਹੈ, ਬਾਕੀ ਤੁਸੀਂ ਦੇਖ ਸਕਦੇ ਹੋ ਜੀ ਸਾਰੀ ਗੱਲਬਾਤ ਚੱਲ ਰਹੀ ਹੈ। ਦੇਖੋ ਜੀ ਹੁਣ ਇਹਨਾਂ ਤੇ ਡਿਪੈਂਡ ਕਰਦਾ।
ਇੱਕ ਨਾ ਇੱਕ ਮਹੀਨੇ ਦਾ ਕਹਿੰਦੇ ਸਮਾਂ ਹੋ ਗਿਆ, ਕਹਿੰਦੇ ਸਿਰਫ ਚੋਰ ਜਿਹੜੇ ਨੇ ਉਹਨਾਂ ਦੀ ਸੀਸੀਟੀਵੀ ਵੀ ਆਈ ਆ, ਫੜੇ ਨਹੀਂ ਗਏ, ਰੋਸ਼ ਜਿਹੜਾ ਪਾਇਆ ਜਾ।
ਦੇਖੋ ਜੀ ਪੁਲਿਸ ਤਾਂ ਆਪਣੀ ਕੋਸ਼ਿਸ਼ ਕਰ ਸਕਦੀ ਹੈ, ਜਿਹੜੀ ਕੋਸ਼ਿਸ਼ ਆ ਪੁਲਿਸ ਪਹਿਲੇ ਦਿਨ ਤੋਂ ਡੇ ਵਨ ਤੋਂ ਲੱਗੀ ਹੋਈ ਹੈ। ਸਭ ਕੁਝ ਜੋ ਵੀ ਸੀਸੀਟੀਵੀ ਚੰਡੀਗੜ੍ਹ ਤੱਕ ਪਹੁੰਚੇ ਆ, ਅੱਗੋਂ ਜੋ ਵੀ ਹੈ ਉਹ ਹੁਣ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੀ ਜਾਂਦਾ।
ਕਹਿੰਦੇ ਡੇਢ ਸੌ ਕਿਲੋਮੀਟਰ ਤੱਕ ਕੈਮਰੇ ਖੰਗਾਲੇ ਨੇ।
ਬਿਲਕੁਲ ਬਿਲਕੁਲ ਨਹੀਂ ਹੋਈ।
ਬਾਤ ਹੋਈ ਆ, ਅਸੀਂ ਦੇਖਿਆ ਕਾਫੀ ਗਹਿਮਾ ਗਹਿਮੀ ਜਿਹੜੀ ਹੋਈ ਆ ਸਰ।
ਜਿਹੜਾ ਜੀ ਇਹ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ ਪ੍ਰੋਟੈਸਟ ਚੱਲ ਰਿਹਾ, ਗੱਲ ਇਹ ਹੈ ਵੀ ਪੀਸਫੁਲੀ ਪ੍ਰੋਟੈਸਟ ਹੋਇਆ, ਉਹ ਇਹਨਾਂ ਦਾ ਅਧਿਕਾਰ ਹੈ।
ਹਾਂਜੀ
ਪਰ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਨਾ ਰੱਖੋ ਤੇ ਨੈਸ਼ਨਲ ਹਾਈਵੇ ਨੂੰ ਜਾਮ ਨਾ ਕਰੋ।
ਹਾਂਜੀ।
ਅਸੀਂ ਇਹਨਾਂ ਤੋਂ ਇਹੀ ਅਪੀਲ ਕਰਦੇ ਵੀ ਨੈਸ਼ਨਲ ਹਾਈਵੇ ਨੂੰ ਕਿਸੇ ਲੋਕਾਂ ਨੂੰ ਖੱਜਲ ਖਵਾਰ ਨਾ ਕਰੋ। ਜਿਹੜੇ ਤੁਹਾਡੇ ਮੁੱਦੇ ਆ ਉਹ ਤੁਸੀਂ ਆਪ ਆ ਕੇ ਸਰਕਟ ਹਾਊਸ ਦਾ ਅਸੀਂ ਹਾਲ ਖੁਲਾਇਆ ਸੀਗਾ, ਇਸੇ ਕਰਕੇ ਵੀ ਆਪਣੀ ਜਿਹੜੀ ਵੀ ਤੁਹਾਡੀ ਕੁਐਰੀਜ਼ ਹੈ ਉਹ ਕਲੀਅਰ ਕਰ ਲਓ। ਪਰ ਇੱਥੇ ਗਹਿਮੋ ਗਹਿਮੀ ਕਰਨ ਲੱਗੇ, ਇੱਕ ਦੂਜੇ ਨਾਲ ਭਿੜਨ ਲੱਗੇ, ਉਹ ਚੀਜ਼ ਗਲਤ ਹੈ ਜੀ। ਬਸ ਉਹ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖਦੇ ਹੋਏ ਬਸ ਅਸੀਂ ਕੀਤਾ ਉਹ ਤੱਕ।
ਫਿਲਹਾਲ ਇੱਕ ਹੀ ਨੌਜਵਾਨ ਨੂੰ ਹਿਰਾਸਤ 'ਚ ਲਿਆ ਜਾਂ ਕੋਈ ਹੋਰ ਵੀ?
ਹਾਂਜੀ, ਹਿਰਾਸਤ 'ਚ ਜੀ ਐਵੇਂ ਹੀ ਆ ਵੀ ਥੋੜਾ ਹਾਊਸ ਅਰੈਸਟ ਕੀਤਾ ਵੀ ਇਹ ਮਾਹੌਲ ਜਿਹਾ ਸ਼ਾਂਤ ਹੋ ਜਾਏ, ਇਹਨਾਂ ਨੂੰ ਸਮਝਾ ਰਹੇ ਆ ਬਸ, ਹੋਰ ਕੁਛ ਨਹੀਂ।
ਸਮਝਾ ਰਿਹਾ।
ਹਾਂਜੀ,
ਕੋਈ ਗੱਲਬਾਤ ਚੱਲ ਰਹੀ ਹੈ ਜੀ ਇਹਨਾਂ ਦੀ ਟੀਮ ਦੇ ਨਾਲ?
ਗੱਲਬਾਤ ਚੱਲ ਰਹੀ ਹੈ, ਬਾਕੀ ਤੁਸੀਂ ਦੇਖ ਸਕਦੇ ਹੋ ਜੀ, ਸਾਰੀ ਗੱਲਬਾਤ ਚੱਲ ਰਹੀ ਹੈ। ਦੇਖੋ ਜੀ, ਹੁਣ ਇਹਨਾਂ ਤੇ ਡਿਪੈਂਡ ਕਰਦਾ।
ਇੱਕ ਨਾ ਇੱਕ ਮਹੀਨੇ ਦਾ ਕਹਿੰਦੇ ਸਮਾਂ ਹੋ ਗਿਆ, ਕਹਿੰਦੇ ਸਿਰਫ ਚੋਰ ਜਿਹੜੇ ਨੇ ਉਹਨਾਂ ਦੀ ਸੀਸੀਟੀਵੀ ਵੀ ਆਈ ਆ, ਫੜੇ ਨਹੀਂ ਗਏ, ਰੋਸ਼ ਜਿਹੜਾ ਪਾਇਆ ਜਾ।
ਦੇਖੋ ਜੀ, ਪੁਲਿਸ ਤਾਂ ਆਪਣੀ ਕੋਸ਼ਿਸ਼ ਕਰ ਸਕਦੀ ਹੈ, ਜਿਹੜੀ ਕੋਸ਼ਿਸ਼ ਆ ਪੁਲਿਸ ਪਹਿਲੇ ਦਿਨ ਤੋਂ ਡੇ ਵਨ ਤੋਂ ਲੱਗੀ ਹੋਈ ਹੈ। ਸਭ ਕੁਝ ਜੋ ਵੀ ਸੀਸੀਟੀਵੀ ਚੰਡੀਗੜ੍ਹ ਤੱਕ ਪਹੁੰਚੇ ਆ, ਅੱਗੋਂ ਜੋ ਵੀ ਹੈ ਉਹ ਹੁਣ ਜੋ ਵੀ ਕਾਨੂੰਨ ਦੇ ਹਿਸਾਬ ਨਾਲ ਚੱਲੀ ਜਾਂਦਾ।
ਕਹਿੰਦੇ ਡੇਢ ਸੌ ਕਿਲੋਮੀਟਰ ਤੱਕ ਕੈਮਰੇ ਖੰਗਾਲੇ ਨੇ।
ਬਿਲਕੁਲ ਬਿਲਕੁਲ
ਸਰ, ਬੰਦੇ ਆਇਡੈਂਟੀਫਾਈ ਹੋ ਗਏ ਆ ਜੀ?
ਨਹੀਂ ਹੋਈ।